ਬਾਈ ਲੈ ਕੇ ਚੱਲਿਆ ਫੋਰਡ, ਸੌਰੀ ਫਾਰਮ ਟਰੈਕ। ਇਹ ਭੱਜਦਾ ਬਹੁਤ ਆ ਬਾਈ। ਚੱਲ
ਨਾ ਗੋਹਾ ਚੱਕਣਾ, ਸ਼ੌਂਕ ਦੇ ਬਸ ਇਦਾਂ ਸ਼ੌਂਕ ਦੇ ਕੰਮ ਆ।
ਠੀਕ ਆ, ਬਸ ਸ਼ੌਂਕ ਹੈ ਜੀ। ਤੇ ਜਿਹੜੀ ਬਾਪੂ ਨੂੰ ਉਦਣ ਵੀ ਗੱਲ ਕਹਿੰਦੇ ਵੀ ਜਿੰਨੀ ਵਧੀਆ ਚਲਾਈ ਫਾਰਮ ਟਰੈਕ ਦੀ ਹੈ ਵੀ ਜੌਂਡੀਅਰ ਦੀ ਨਹੀਂ ਹੈਗੀ।
ਸਹੀ ਗੱਲ ਹੈ, ਪਹਿਲਾਂ ਮੇਰੇ ਹੱਥ ਨਹੀਂ ਲੱਗਦਾ।
ਹੈ ਜੀ, ਘਰ ਰੱਖਣ ਵਾਲਾ ਟਰੈਕਟਰ ਆ ਵਧੀਆ। ਲੈ ਸਿਸਟਮ ਬਾਈ ਪੂਰੀ ਧੱਕ ਪਾਉਂਦਾ ਐਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਜਿਵੇਂ ਤੁਹਾਨੂੰ ਕੱਲ੍ਹ ਦੱਸਿਆ ਸੀ ਵੀ ਟਰੈਕਟਰ ਆ ਜੀ ਫਾਰਮ ਟਰੈਕ ਨਵਾਂ ਸ਼ਹਿਰ ਛੱਡ ਕੇ ਆਉਣਾ, ਇੱਕ ਟਰੈਕਟਰ ਹੋਰ ਆ ਫੋਰਡ, ਉਹ ਵੀ ਛੱਡ ਕੇ ਆਉਣਾ। ਤੇ ਦੋਨੇ ਟਰੈਕਟਰ ਲਗਭਗ ਨੇੜੇ ਨੇੜੇ ਹੀ ਛੱਡਣੇ ਆ ਜੀ। ਤੇ ਇੱਕ ਬੰਦਾ ਹੋਰ ਬੁਲਾਇਆ ਹੋਇਆ ਨਾਲ ਬਾਈ ਸਾਥ, ਤੁਹਾਨੂੰ ਪਤਾ ਇਕੱਲੇ ਨੂੰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਜੀ। ਠੀਕ ਹੈ ਜੀ। ਤੇ ਲੋ ਜੀ ਬਾਈ ਆਹ ਟਰੈਕਟਰ ਅੱਜ ਥੋੜ੍ਹਾ ਜਿਹਾ ਧੋਤਾ ਬਾਈ, ਪਾਣੀ ਪਾਣੀ ਜਿਹਾ ਹੀ ਮਾਰਿਆ ਬਸ, ਥੋੜ੍ਹਾ ਜਿਹਾ ਲਿਬੜਿਆ ਤਿਬੜਿਆ ਵੱਜਦਾ ਟਰੈਕਟਰ। ਤੇ ਆਹ ਸਾਡਾ ਕਾਲਾ ਬਾਈ ਪਹੁੰਚਿਆ ਹੋਇਆ ਅੱਜ ਮਾਲਾਂ ਤੋਂ, ਕਾਲਾ ਮਾਲਾਂ ਕਵੈਤ ਵਾਲਾ ਵੀਰ ਸਾਡਾ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਾਲੇ ਬਾਈ ਠੀਕ ਹੈ?
ਬਸ ਠੀਕ ਹੈ।
ਕਾਲਾ ਬਾਈ ਵੀ ਪੂਰਾ ਬਾਈ ਆਪਣੇ ਟਾਈਮ 'ਚ ਪੂਰਾ ਸ਼ੌਕੀਨ ਤਾਂ ਟਰੈਕਟਰਾਂ ਦਾ, ਪਰ ਹੁਣ ਚਲੋ ਬਾਹਰ ਜਾ ਕੇ ਆਪਣੇ ਕੰਮਾਂ ਕਾਰਾਂ ਚੱਲ ਜਗੇ।
ਹਾਂ।
ਹੈਂ ਕਾਲੇ ਬਾਈ?
ਹੂੰ।
ਅੱਜ ਜੱਸੂ ਕਹਿੰਦੀ ਮੈਂ ਵੀ ਜਾਣਾ ਨਾਲ ਟਰੈਕਟਰ। ਜੱਸੂ, ਜੱਸੂ ਟਰੈਕਟਰ ਚਲਾਉਣਾ ਤਾਂ ਟਰੈਕਟਰ ਚਲਾ ਦੇ, ਚਲਾ ਦੇ। ਠੰਡ ਹੈ ਬਾਈ, ਨਿਆਣਿਆਂ ਨੂੰ ਬਚਾ ਕੇ ਰੱਖਣਾ ਪੈਂਦਾ ਠੰਡ ਤੇ। ਠੀਕ ਆ, ਚੱਲੀਏ ਜੱਸ ਨਾਲੇ। ਉਹ ਜੱਸੇ ਚੱਲੀਏ। ਚੁੱਪ ਜੀ ਬੈਠੀ, ਕੈਮਰਾ ਦੇਖ ਕੇ ਚੁੱਪ ਹੋ ਜਾਂਦੀ ਬਾਈ, ਡਰਦੀ ਹੈ ਕੈਮਰੇ ਤੇ। ਤੇ ਬਾਕੀ ਬਾਈ ਟਰੈਕਟਰ ਦੱਸਿਆ ਤਾਂ ਵੀ ਇਹ 15 ਮਾਡਲ ਹੈ। ਠੀਕ ਹੈ ਜੀ। ਤੇ ਬਸ ਥੋੜ੍ਹਾ ਜਿਹਾ ਟਰੈਕਟਰ ਦੱਸਿਆ ਵੀ ਕੱਲ੍ਹ ਵੀ ਦੱਸਿਆ ਤਾਂ ਥੋੜ੍ਹਾ ਜਿਹਾ ਹਲਕਾ ਫੁਲਕਾ ਜਿਹਾ ਟਰੈਕਟਰ, ਜਿੱਦਾਂ ਇਹਦਾ ਬਾਈ ਆਹ ਨਹੀਂ ਹੈਗਾ ਏਅਰ ਕਲੀਨਰ, ਇੱਕ ਇਹਦਾ ਸਲੈਂਸਰ ਨਾਲ ਦਾ ਪੈਣਾ, ਇੱਕ ਨੂੰ ਛਤਰੀ ਛੁਤਰੀ ਲੱਗਣੀ ਆ, ਬਸ ਇੰਨਾ ਕੁ ਕੰਮ ਹੋਣਾ। ਇੰਨੇ 'ਚ ਟਰੈਕਟਰ ਦੀ ਨਾ ਇਹਦੀ ਲੁੱਕ ਵਧੀਆ ਬਣ ਜਾਣੀ ਆ। ਠੀਕ ਹੈ ਜੀ। ਲਓ ਜੀ, ਬਾਕੀ ਦਾ ਟਰੈਕਟਰ ਐਨ ਬਾਈ ਸੀਸੇ ਵਰਗਾ ਪਿਆ। ਲੈ ਜੀ ਕਰੋ ਚੈੱਕ। ਚੱਲ ਜੱਸੇ ਮਾਰ ਫੇ ਸਲਫ, ਚੱਲੀਏ ਚੱਲੀਏ।
ਚਲੋ ਚੱਲੀਏ, ਜਾਣਾ ਹੈ।
ਤੇ ਬਾਈ ਇੱਕ ਆਪਣੇ ਕੋਲ ਸਕਾਟ ਵੀ ਖੜਾ ਆ, ਦੇਖੋ
ਚੱਲ ਚੱਲੀਏ, ਘੁੰਮ ਕੇ ਆਈਏ, ਘੁੰਮੀ ਘੁੰਮੀ ਕਰਕੇ ਆਈਏ।
ਸਕਾਟ। ਇਹ ਹੈਗਾ ਤਕਰੀਬਨ ਬਾਈ 90 ਦੇ ਕਰੀਬ ਮਾਡਲ ਹੈ ਇਹ, 90 ਕੁਛ ਇੰਨਾ ਕੁ ਮਾਡਲ ਹੈ। ਇਹ ਵੀ ਹੁਣ ਕਈ ਦਿਨ ਦਾ ਸਟਾਰਟ ਨਹੀਂ ਕਰਿਆ ਟਰੈਕਟਰ। ਬਹੁਤ ਵਧੀਆ ਟਰੈਕਟਰ ਤਿਆਰ ਹੋਇਆ ਵਾ, ਸ਼ੌਕੀਨ ਹੈ ਵੀ। ਟਾਇਰ ਨਵੇਂ ਆ ਬਾਈ ਚਾਰੇ, ਮੁਰਲੇ ਰੇਡੀਅਲ ਆ, ਪਿਛਲੇ MRF ਦੇ 12 ਦੇ। ਆਹ ਰੰਗ ਟਰੈਕਟਰ ਨੂੰ ਨਵਿਆਂ ਵਰਗਾ ਹੋਇਆ ਹੋਇਆ, ਪੈਰ ਵਾਲੀ ਰੇਸ ਲੱਗੀ ਹੋਈ ਆ। ਕਾਲੇ ਸਕਾਟ ਦਾ ਤਾਂ ਵੀ ਰੱਖਿਆ ਪਹਿਲਾਂ ਹਨਾ।
ਹਾਂ, ਸਾਡੇ ਕੋਲ ਪੁਰਾਣਾ ਹੁੰਦਾ 335 ਹੁੰਦਾ।
ਲੈ ਜੀ ਬਾਈ ਪਿੱਛੇ ਤੇ ਚੈੱਕ ਕਰੋ ਟਰੈਕਟਰ। ਲੋ ਜੀ ਬਾਈ ਕਾਲਾ ਬਾਈ ਲੈ ਕੇ ਚੱਲਿਆ ਫੋਰਡ, ਸੌਰੀ ਫਾਰਮ ਟਰੈਕ। ਇਹ ਭੱਜਦਾ ਬਹੁਤ ਆ ਬਾਈ। ਚੱਲ ਆਪਾਂ ਲੈ ਕੇ ਚੱਲੇ ਆ ਬਾਈ ਫੋਰਡ 94 ਮਾਡਲ ਦਾ ਆਪਾਂ ਪਾਏ ਸੀ ਬਾਈ BKT ਦੇ ਟਾਇਰ ਵਾਲਾ ਟਰੈਕਟਰ, ਉਹ ਲੈ ਕੇ ਚੱਲੇ ਆ। ਠੀਕ ਹੈ ਜੀ।
ਤੇ ਲੋ ਜੀ ਬਾਈ, ਆਪਣਾ ਟੋਲ ਪਲਾਜ਼ੇ ਤੇ ਉਰੇ ਬਾਈ ਸਾਰਾ ਸਾਲ ਲੰਗਰ ਚੱਲਦਾ। ਇੱਕ ਗੱਲ ਹੈ, ਆਪਾਂ ਕਿਤੇ ਵੀ ਲੰਗਰ ਲਾਉਂਦੇ, ਆਪਣੀ ਇੱਕ ਦਿਨ ਦੋ ਦਿਨ ਲਾ ਕੇ ਆਪਣਾ ਬਜਟ ਕਾਫੀ ਆ ਜਾਂਦਾ ਲੰਗਰ ਦਾ। ਪਰ ਦੇਖੋ ਮੇਨ ਨੈਸ਼ਨਲ ਹਾਈਵੇ ਬਾਈ, ਜਦ ਵੀ ਤੁਸੀਂ ਉਰੇ ਜੇ ਰਾਤ ਨੂੰ ਲੰਘੋ ਚਾਹੇ ਦਿਨ ਨੂੰ ਲੰਘੋ, ਤੁਹਾਨੂੰ ਉਰੇ 24 ਘੰਟੇ ਬਾਈ ਗੁਰੂ ਦਾ ਲੰਗਰ ਚੱਲਦਾ ਮਿਲੂਗਾ। ਤੇ ਐਂ ਨਹੀਂ ਪਤਾ ਬਾਈ ਹੁਣ ਇੰਨਾ ਪੈਸਾ ਜੋ ਵੀ ਆ ਵੀ ਕਿਹੜੇ ਹਿਸਾਬ ਨਾਲ ਚੱਲਦਾ ਉਰੇ ਕੰਮ। ਤੇ ਮੇਨ ਰੋਡ 'ਤੇ ਚਾਹ ਦਾ ਲੰਗਰ 24 ਘੰਟੇ, ਪ੍ਰਸ਼ਾਦੇ, ਠੀਕ ਹੈ, ਨਾਲ ਸੁੱਕੀ ਸਬਜ਼ੀ।
ਮੈਂ ਘਰੇ ਹੀ ਆ, ਮੁੰਡੇ ਨਾਲ ਆਇਆ ਹੋਇਆ ਟਰੈਕਟਰ
ਤੇ ਕਾਲਾ ਬਾਈ ਕਹਿੰਦਾ ਚਾਹ ਪੀਣੀ ਆ, ਫਿਰ ਤਾਂ ਕਰਕੇ ਰੁਕ ਗਏ ਸੀਗੇ ਉਰੇ।
ਕੰਮ ਮੇਰਾ ਬਣ ਗਿਆ ਕੰਮ, 22 ਤਰੀਕ ਨੂੰ ਜਾਣਾ ਵੇਚਣ ਜਾਣਾ।
ਠੀਕ ਹੈ ਜੀ। ਤੇ ਆ ਦੇਖੋ ਬਾਈ, ਫਤਿਹਗੜ੍ਹ ਸਾਹਿਬ ਸਭਾ ਕਰਕੇ ਬਾਈ ਕਾਫੀ ਸੰਗਤ ਉਰੇ ਰੁਕੀ ਹੋਈ ਆ। ਠੀਕ ਹੈ ਜੀ। ਬਾਕੀ ਜੇ ਬਾਈ ਕਿਸੇ ਨੂੰ ਨਹੀਂ ਵੀ ਪਤਾ ਤਾਂ ਉਰੇ ਜ਼ਰੂਰ ਬਾਈ ਕਿਤੇ ਤੁਸੀਂ ਆਉਂਦੇ ਇੱਧਰੋਂ ਮੇਨ ਤੇ, ਤਾਂ ਇਹ ਬਲਾਚੌਰ ਇੱਥੋਂ ਤਕਰੀਬਨ 10 ਕਿਲੋਮੀਟਰ ਰਹਿ ਜਾਂਦਾ ਜੀ। ਠੀਕ ਹੈ ਜੀ। ਤੇ ਲੈ ਬਾਈ ਇਹਨੇ ਇੱਥੇ ਮੈਨੂੰ ਸਪੈਸ਼ਲ ਰੋਕਿਆ, ਕਹਿੰਦਾ ਰੀਲ ਬਣਾਉਣੀ ਆ ਬਾਈ। ਇਹ ਪੁੱਠੇ ਕੰਮਾਂ ਤੇ ਨਹੀਂ ਹਟਦਾ ਪਤੰਦਰ। ਚੱਲ ਚੱਲ ਤੇਰੀ ਰੀਲ ਬਣਾਉਣਾ ਚੱਲ। ਤੇ ਲੋ ਜੀ ਬਾਈ, ਟਰੈਕਟਰ ਲੈ ਕੇ ਪਹੁੰਚ ਗਏ ਬਾਈ ਇਹਨਾਂ ਦੇ ਘਰੇ। ਠੀਕ ਹੈ ਜੀ। ਤੇ ਆਪਾਂ ਪਹੁੰਚੇ ਆ ਪਿੰਡ ਸਜਾਵਲਪੁਰ, ਨਵਾਂ ਸ਼ਹਿਰ ਤੋਂ ਥੋੜ੍ਹਾ ਜਿਹਾ ਪਿੱਛੇ ਰਹਿ ਜਾਂਦਾ ਜੀ। ਠੀਕ ਹੈ ਜੀ। ਤੇ ਵੈਸੇ ਤਾਂ ਬਾਹਰ ਗੱਲ ਹੋਈ ਸੀ ਵੀਰਾਂ ਨਾਲ, ਤੇ ਆ ਬਾਪੂ ਜੀ ਨੂੰ ਟਰੈਕਟਰ ਆਪਾਂ ਨੇ ਡਿਲੀਵਰ ਕੀਤਾ ਟਰੈਕਟਰ। ਕਾਲੇ ਬੰਦ ਕਰ ਲੈ ਵੀਰੇ ਮਾੜਾ ਜਿਹਾ। ਬਾਕੀ ਆਵਾਜ਼ ਸੁਣੋ ਬਾਈ ਟਰੈਕਟਰ ਦੀ ਐਨ। ਸਤਿ ਸ਼੍ਰੀ ਅਕਾਲ ਬਾਪੂ ਜੀ, ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ।
ਤੇ ਵੈਸੇ ਤਾਂ ਬਾਪੂ ਜੀ ਆ ਕੇ ਰੋਪੜ ਆ ਕੇ ਟਰੈਕਟਰ ਦੇਖ ਗਏ ਸੀਗੇ, ਤੇ ਥੋੜ੍ਹਾ ਜਿਹਾ ਕਹਿੰਦੇ ਵੀ ਚਲੋ ਛੱਡ ਜਿਓ।
ਹਾਂ ਹਾਂ ਹਾਂ।
ਮੈਂ ਚੱਲ ਕੋਈ ਗੱਲ ਨੀ, ਇੱਕ ਟਰੈਕਟਰ ਹੋਰ ਸੀਗਾ।
ਨਹੀਂ, ਕੋਈ ਨਹੀਂ, ਕੋਈ
ਤੇ ਬਾਪੂ ਠੀਕ ਹੈ, ਟਰੈਕਟਰ ਪਸੰਦ ਹੈ ਜੀ?
ਬਹੁਤ ਵਧੀਆ ਵਧੀਆ, ਬਿਲਕੁਲ।
ਠੀਕ ਹੈ ਜੀ। ਬਾਕੀ ਚਲੋ ਤੁਹਾਨੂੰ ਚਲਾ ਕੇ ਪਤਾ ਲੱਗ ਜਾਣਾ ਜੀ।
ਚਲੋ ਚੱਲਣਾ ਹੀ ਹੈ, ਚੱਲਦੇ ਆਏ ਜੀ।
ਹਾਂਜੀ, ਨਾ ਨਾ ਬਿਲਕੁਲ ਜੀ ਬਿਲਕੁਲ, ਠੀਕ ਆ, ਠੀਕ ਹੈ ਜੀ।
ਬਿਲਕੁਲ। ਚਾਹੀਦਾ ਜੀ।
ਤੇ ਖੇਤੀਬਾੜੀ ਫਿਰ ਆਪੇ ਕਰਦੇ ਆ ਜੀ?
ਆਪੇ।
ਠੀਕ ਹੈ ਜੀ।
ਮੈਂ ਮੇਰੇ ਕੋਲ ਥੋੜੀ ਵੀ ਦੀ ਹੈ।
ਕਿੰਨੀ ਖੇਤੀ ਕਰਦੇ ਆ ਜੀ? 20 ਕੁ ਕਿੱਲੇ ਦੀ ਕਰਦੇ ਆ।
ਆਪ ਹੀ ਹੈ ਆਪਣੇ, ਸਾਡੇ ਕੋਲ ਠੇਕੇ ਤੇ।
ਠੀਕ ਹੈ ਜੀ। ਤੇ ਪਹਿਲਾਂ ਵੀ ਟਰੈਕਟਰਾਂ ਨੂੰ ਕੋਈ ਫਾਰਮ ਟਰੈਕ ਸੀਗਾ ਜੀ?
ਫਾਰਮ ਟੈਕ।
ਤੇ ਫਾਰਮ ਟਰੈਕ ਦੇ ਕੇ ਫਿਰ ਜੌਂਡੀਅਰ ਲਿਆ ਸੀ?
ਜਵਾਂਢੀ 2 ਮਹੀਨੇ ਹੋਏ ਜੇ ਲੈ ਨੂੰ, 3 ਹੋਏ ਲੈ ਨੂੰ।
ਅੱਛਾ, ਜੌਂਡੀਅਰ ਲਿਆ ਸੀ। ਠੀਕ ਹੈ ਜੀ। ਮੈਨੂੰ ਪਤਾ ਹੋਈ ਸੀ ਮੇਰੇ ਵੀਰ ਨਾਲ ਗੱਲਬਾਤ।
ਹਾਂਜੀ, 9ਵੀਂ ਦੀ 16 ਤਰੀਕ ਨੂੰ ਲਿਆਂਦਾ।
ਤੇ ਜਾਣੀ ਕਿ ਹੁਣ ਤੁਹਾਨੂੰ ਮੰਨ ਕਿ ਨਾਲ ਇੱਕ ਛੋਟਾ ਟਰੈਕਟਰ ਚਾਹੀਦਾ ਛੋਟੇ ਕੰਮ ਨੂੰ, ਹੈ ਨਾ ਜੀ?
ਉੱਦਾਂ ਹੀ ਆ ਗਿਆ, ਸ਼ੌਂਕ ਨੂੰ ਲੈ ਲਿਆ, ਲੋੜ ਵੀ ਹੈ ਨਹੀਂ ਸਾਨੂੰ।
ਅੱਛਾ ਜੀ। ਜਿੱਦਾਂ ਮਾੜਾ ਮੋਟਾ ਵੀ ਕਿਤੇ ਜਿੱਦਾਂ ਤੁਹਾਡੇ ਕੋਲ ਛੋਟੀ ਟਰਾਲੀ ਆ, ਰੇਹ ਲੈ ਗਏ।
ਬਸ ਖਾਦ ਖੂਦ ਪਾਣੀ ਜਾਂ ਟਰਾਲੀ ਆ ਛੋਟੀ ਬਣਾਈ ਉਹ ਆ, ਆਹ ਇੱਦਾਂ ਦੀ ਬਣਾਈ ਉਹ ਆ।
ਅੱਛਾ, ਛੋਟੀ ਟਰਾਲੀ, ਅੱਛਾ ਅੱਛਾ, ਠੀਕ ਹੈ ਜੀ ਗੱਲ।
ਸਾਡੇ ਕੋਲ ਨਾ ਪਸ਼ੂ ਹੈ, ਨਾ ਦੂਆ ਕੋਈ ਪੱਠੇ ਲਿਆਉਣੇ, ਨਾ ਗੋਹਾ ਚੱਕਣਾ।
ਠੀਕ ਆ, ਬਸ ਸ਼ੌਂਕ ਹੈ ਜੀ।
ਸ਼ੌਂਕ ਦੇ ਬਸ ਇੱਦਾਂ ਦੇ, ਸ਼ੌਂਕ ਦੇ ਕੰਮ ਆ।
ਤੇ ਜਾਣੀ ਬਾਪੂ ਜੀ ਨੂੰ ਉੱਦਣ ਵੀ ਗੱਲ ਕਹਿੰਦੇ ਵੀ ਜਿੰਨੀ ਵਧੀਆ ਚਲਾਈ ਫਾਰਮ ਟਰੈਕ ਦੀ ਹੈ, ਵੀ ਜੌਂਡੀਅਰ ਦੀ ਨਹੀਂ ਹੈਗੀ।
ਸਹੀ ਗੱਲ ਹੈ।
ਹੈ ਜੀ?
ਪਹਿਲਾਂ ਮੇਰੇ ਹੱਥ ਨਹੀਂ ਲੱਗਦਾ ਤਾ।
ਅੱਛਾ ਜੀ।
ਹੁਣ ਲੱਗਾ ਕੇ।
ਅੱਛਾ,
ਪਹਿਲਾਂ ਤਾਂ ਮੈਂ ਗਾਲਾਂ ਕੱਢਦਾ ਨਹੀਂ, ਐਵੇਂ ਮੈਨੂੰ ਪੰਗਾ ਲੈ ਕੇ।
ਨਹੀਂ ਚਲੋ ਆਏ ਆ ਜੀ, ਦੇਖੋ ਟਰੈਕਟਰ ਚਲੋ ਮਾੜਾ ਨਹੀਂ, ਪਰ ਜਿਹੜੀ ਇੱਕ ਦੋ ਉਹਦੇ 'ਚ ਕਮੀਆਂ ਹੈਗੀ, ਇੱਕ ਤਾਂ ਬੰਦਾ ਨਹੀਂ ਨਾਲ ਬਹਿ ਸਕਦਾ, ਹੈ ਨਾ ਜੀ?
ਹਾਂ ਹਾਂ ਹਾਂ, ਹੈ ਹੀ ਨਹੀਂ ਬੈਠਣ ਜਗ੍ਹਾ ਜੀ।
ਤੇ ਇੱਕ ਥੋੜ੍ਹਾ ਐਂ ਜੀ, ਤਾਂ ਉਹ ਟਰੈਕਟਰ ਹੈਗਾ ਬੜਾ, ਉਹਨੂੰ ਜਿੱਦਾਂ ਰੋਡ 'ਤੇ ਲੈ ਕੇ ਜਾਣਾ ਉਹਨੇ, ਉਹਦਾ ਖਰਚਾ ਤਾਂ ਵੀ ਉਨਾ ਹੀ ਆ, ਚਾਹੇ ਖੇਤ ਮਾ ਵਾਹ ਲਓ ਤਾਂ ਵੀ ਉਨਾ ਹੀ ਆ।
ਬਹੁਤ ਪੈਂਦਾ ਹੈ।
ਠੀਕ ਹੈ ਨਾ ਜੀ?
ਇਹ ਤਾਂ ਹੁਣ ਨਿਆਣੇ ਨਹੀਂ ਮੰਨਦੇ ਉਹ ਵੇਚਣ ਨੂੰ। ਹੁਣ ਦਿਖਾਲੀ ਵੀਡੀਓ ਤੁਸੀਂ ਦੇਖੀ ਹੈ ਮੇਰੇ ਫਾਰਮ ਦੀ ਆ, ਪੁੱਛ ਲੈ, ਬੰਦਾ ਚਲਾਉਂਦਾ ਰਿਹਾ।
ਅੱਛਾ ਜੀ। ਹਾਂਜੀ ਹਾਂਜੀ, ਮੈਂ ਦੇਖਿਆ ਜੀ, ਦੇਖਿਆ। ਹਾਂ, ਸੋਹਣਾ ਟਰੈਕਟਰ ਤਾਂ ਜੀ।
ਇਹ ਵੀ ਕਹਿੰਦਾ ਐਵੇਂ ਹੀ ਆ।
ਅੰਕਲ ਕਹਿੰਦਾ ਵੇਚ ਦਿੱਤਾ ਤੇ ਮੈਂ ਕਿਹਾ ਚੱਲ ਤੇ ਦਾਣਾ ਪਾਣੀ
ਨਾ ਟਰੈਕਟਰ ਸੋਹਣਾ ਤਾਂ ਜੀ। ਠੀਕ ਆ, ਠੀਕ ਆ, ਠੀਕ ਹੈ ਜੀ। ਬਾਕੀ ਟਰੈਕਟਰ ਆ ਵੀ ਘੱਟੇ ਚੱਲਿਆ ਵਾ ਜੀ, ਬਸ ਥੋੜ੍ਹੀ ਜੀ ਤੁਸੀਂ ਤਾਂ ਹੁਣ ਤਿਆਰੀ ਪਿਆਰੀ ਕਰ ਦੇਣੀ ਹੈ ਜੀ।
ਚੱਲ ਚੱਲਿਆ ਵਾ। ਇਹ ਤਾਂ ਮੁੰਡੇ ਨੇ ਉਹਨੂੰ ਲਾਪਰਵਾਹੀ ਕਰੀ ਹੋਵਾ।
ਹਾਂ, ਥੋੜ੍ਹੀ ਲਾਪਰਵਾਹੀ ਹੋਈ ਵੀ ਹੈ ਜੀ।
ਹਾਂ, ਸੋ ਕੋ ਏਦਾਂ ਨਾ ਇਹ ਸੁਆਹ ਕਰਕੇ
ਹਾਂਜੀ ਹਾਂਜੀ ਹਾਂ।
ਠੀਕ ਆ, ਠੀਕ ਆ ਜੀ।
ਦੇਖਣਾ ਪੜਦੇ ਨਿਆਣੇ।
ਬਿਲਕੁਲ ਜੀ,
ਅੱਜ ਕੱਲ੍ਹ ਦੇ ਨਿਆਣੇ
ਹਾਂ, ਨਿਆਣੇ ਨਹੀਂ
ਬਿਲਕੁਲ ਬਿਲਕੁਲ।
ਉਹ ਪਤਾ ਹੀ ਨਹੀਂ।
ਮੰਨਦੇ। ਹੁਣ ਸਾਡੇ ਨਿਆਣੇ ਬਾਹਰ ਹੁਣ ਆ ਦੇਖ ਲਓ, ਸੋਚੀ ਦਾ ਫਲਾਣਾ ਆ ਚਾਬੀ,
ਹਾਂ ਹਾਂ।
ਹਾਂ,
ਮੈਂ 13 ਸਾਲ ਚਲਾਇਆ, ਉਹਦੀ ਚਾਬੀ ਪੈ ਏਦਾਂ ਜਿਹਾ ਨਵੀਂ ਦੀ
ਅੱਛਾ।
ਅੱਛਾ ਜੀ, ਠੀਕ ਆ ਜੀ, ਠੀਕ ਆ,
ਪਹਿਲੀ ਚਾਬੀ ਨਾਲ। ਤਾਂ ਪੁੱਛ ਲੈ ਬੰਦਾ ਚਲਾਉਂਦਾ ਰਿਹਾ।
ਠੀਕ ਆ ਜੀ, ਠੀਕ ਆ,
ਨਵੇਂ ਕਢਾਏ
ਨਵਾਂ ਹੀ ਅਸੀਂ ਕਢਾਈ ਆ ਨਵਾਂ।
ਠੀਕ ਆ ਬਾਈ ਟਰੈਕਟਰ ਚੱਲ ਵਧੀਆ।
ਅਸੀਂ ਲਿਆ
ਸਾਨੂੰ ਥੋੜ੍ਹਾ ਜਿਹਾ ਐਂ ਹੁੰਦਾ ਹੈ ਜੀ।
ਚਲੋ ਹੁਣ ਐਡਾ ਅਗਲਾ ਕਿੱਥੇ ਘੜੀਸਦਾ ਬੰਦਾ, ਠੀਕ ਹੈ।
ਹਾਂਜੀ,
ਵੈਸੇ ਤਾਂ ਵੀਰ ਨਾਲ ਗੱਲ ਹੋਈ, ਮੈਂ ਕਿਹਾ ਵੀਰ ਕਹਿੰਦਾ ਤੂੰ ਕਰ ਲੈ, ਮੈਂ ਕਿਹਾ ਨਹੀਂ ਜੀ, ਵੀ ਇੱਕ ਵਾਰ ਵੀ ਪਹਿਲਾਂ ਵੀ ਟਰੈਕਟਰ ਆ ਕੇ ਦੇਖ ਕੇ ਜਾਓ ਵੀ ਆਏ ਆ ਜੀ, ਫਿਰ ਚਲੋ ਸਾਨੂੰ ਵੀ ਟੈਨਸ਼ਨ ਨਹੀਂ ਹੁੰਦੀ ਇਹ ਚੀਜ਼ ਦੀ ਜੀ, ਹੈ ਨਾ ਜੀ।
ਮੈਂ ਆਹ ਮੈਨੂੰ ਬਿਲਕੁਲ।
ਅਤੇ ਬਾਕੀ ਠੀਕ ਆ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ ਜੀ।
ਧੰਨਵਾਦ ਬਹੁਤ ਬਹੁਤ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਠੀਕ ਆ। ਤੇ ਲੋ ਬਾਈ ਪਹੁੰਚ ਗਏ ਘਰੇ, ਤੇ ਇੱਕ ਪੁਰਜਾ ਆਪਣੇ ਕੋਲ ਹੋਰ ਆਇਆ ਜੀ, ਮਹਿੰਦਰਾ 475। ਬਾਕੀ ਇਹਦੀ ਪੂਰੀ ਵੀਡੀਓ ਆਪਾਂ ਤੁਹਾਨੂੰ ਬਾਈ ਕੱਲ੍ਹ ਕੁੱਲ੍ਹ ਨੂੰ ਬਣਾ ਕੇ ਪਾਵਾਂਗੇ। 96 ਮਾਡਲ ਹੈ, ਟਾਇਰ ਨਵੇਂ ਆ 13 ਦੇ, ਕੰਡੀਸ਼ਨ ਦਾ ਜਮਾਂ ਦਾਣਾ ਹੈ ਟਰੈਕਟਰ, ਬੜਾ ਸਿਸਟਮ ਲੱਗਿਆ ਹੋਇਆ ਬਾਈ, ਦੋ ਬੇਸਾਂ ਬੜੀਆਂ, ਠੀਕ ਹੈ ਜੀ, 5 ਸਪੀਕਰ ਤੇ ਮਰਾੜਾਂ ਮਰੂੜਾਂ ਦਾ ਜਮਾਂ ਪੱਧਰਾ ਟਰੈਕਟਰ ਐਨ ਬਾਈ। ਠੀਕ ਹੈ ਜੀ, ਹੁੱਕ ਹੱਕ ਹੈਵੀ ਲੱਗੀ ਹੋਈ ਟਰੈਕਟਰ ਨੂੰ। ਲਓ ਜੀ, ਬੈਟਰੀ ਬੂਟਰੀ ਓਕੇ ਐਨ, ਸਟਾਰਟਿੰਗ ਚੈੱਕ ਕਰਾ ਦਿੰਦੇ ਤੁਹਾਨੂੰ। ਲਓ ਜੀ, ਆਵਾਜ਼ ਕਰੋ ਚੈੱਕ ਕਿਆ ਕਹਿੰਦੀ ਹੈ। 96 ਮਾਡਲ ਹੈ ਬਾਈ, ਪਰ ਕੰਡੀਸ਼ਨ ਟਰੈਕਟਰ ਦੀ 3-4 ਮਾਡਲ ਵਾਲੀ, ਇੰਨਾ ਸਾਫ ਟਰੈਕਟਰ ਹੈ, ਘਰ ਰੱਖਣ ਵਾਲਾ ਟਰੈਕਟਰ ਵਧੀਆ। ਲੈ ਸਿਸਟਮ ਬਾਈ ਪੂਰੀ ਧੱਕ ਪਾਉਂਦਾ ਐਨ, ਐਲ ਊਲ ਪ੍ਰੈਸ਼ਰ ਪੂਰਾ ਬਾਈ, ਚੈੱਕ ਕਰੋ। ਸੀਟ ਕਵਰ ਵਗੈਰਾ ਸਾਰਾ ਕੁਝ ਨਵਾਂ ਪਿਆ ਹੋਇਆ ਬਾਈ, ਮਰਾੜ ਕਿਤੋਂ ਕੋਈ ਖਰਾਬ ਨਹੀਂ ਹੈਗੇ, ਐਨ ਵਧੀਆ ਹਜੇ ਟਰੈਕਟਰ। ਧੋਣੇ ਵਾਲਾ ਦੇਖੋ ਮਿੱਟੀ ਮੁੱਟੀ ਲੱਗੀ ਹੋਈ ਆ ਬਾਈ, ਹੁੱਕ ਵੀ ਬੜੀ ਹੈਵੀ ਪਈ ਹੋਈ ਆ। ਠੀਕ ਹੈ ਜੀ, ਇਹ ਸ਼ੌਕੀਨ ਬੰਦਾ ਲਊਗਾ ਬਾਈ ਟਰੈਕਟਰ, ਜਿਹਨੂੰ ਟਾਇਰ ਮੰਨ ਕੇ ਚਲੋ 85-90 ਪੈਸੇ ਆ। ਠੀਕ ਹੈ ਜੀ, ਲਓ ਜੀ। ਤੇ ਬਾਕੀ ਕੋਈ ਹੋਇਆ ਬਾਈ ਮਹਿੰਦਰਾ ਲੈਣ ਦਾ ਸ਼ੌਕੀਨ ਤਾਂ ਕਰ ਲਿਓ ਕੰਟੈਕਟ। ਬਾਕੀ ਨੰਬਰ ਆਪਣਾ ਬਾਈ ਥੱਲੇ ਮੈਂਸ਼ਨ ਹੁੰਦਾ ਹਰੇਕ ਵੀਡੀਓ ਦੇ। ਤੇ ਅਜੇ ਹਨੇਰਾ ਹੋ ਗਿਆ ਬਾਈ ਖਾਸਾ, ਪਹੁੰਚੇ ਹੀ ਆ ਬਸ ਅਜੇ ਲੈ ਕੇ। ਤੇ ਬਾਕੀ ਅੱਜ ਦੇ ਵੀਡੀਓ 'ਚ ਇੰਨਾ ਹੀ ਬਾਈ। ਤੇ ਕਿਸੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ। ਤੇ ਨੰਬਰ ਆਪਣਾ 8146178790, ਬਾਕੀ ਆਪਾਂ ਥੱਲੇ ਵੀ ਕਰਾਂਗੇ ਮੈਂਸ਼ਨ ਨੰਬਰ, ਠੀਕ ਹੈ ਜੀ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਤੇ ਆਪਾਂ ਮਿਲਦੇ ਤੁਹਾਨੂੰ ਹੋਰ ਨਵੇਂ ਵਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ।